ਮੋਟਿਵ ਇਹ ਹੈ ਕਿ ਰਿਹਾਇਸ਼ੀ ਏਰੀਆ ਦੇ ਵਿੱਚ ਮਾਲ ਰੋਡ ਕਪੂਰਥਲਾ ਤੇ ਸੈਨਿਕ ਸਕੂਲ ਦੇ ਨਾਲ ਸੰਨੀ ਸਾਈਡ ਏਰੀਆ ਆ, ਉੱਥੇ ਪ੍ਰਸ਼ਾਸਨ ਵੱਲੋਂ, ਨਗਰ ਨਿਗਮ ਵੱਲੋਂ ਨਕਸ਼ੇ ਪਾਸ ਹੋਣੇ ਕਾਨੂੰਨੀ ਤੌਰ ਤੇ ਬੰਦ ਕੀਤੇ ਹੋਏ ਆ। ਉਸ ਦੇ ਬਾਵਜੂਦ ਵੀ ਸੰਨੀ ਸਾਈਡ ਦੇ ਏਰੀਆ ਵਿੱਚ ਨਜਾਇਜ਼ ਉਸਾਰੀ ਹੋ ਰਹੀ ਆ, ਔਰ ਉਸਾਰੀ ਵੀ ਉਸ ਨੂੰ ਕਮਰਸ਼ੀਅਲ ਕੋਈ ਮਾਰਕੀਟ ਜਾਂ ਕੋਈ ਬੈਂਕ ਜਾਂ ਕੋਈ ਦੁਕਾਨਾਂ ਬਣਾਉਣ ਦੀ ਉਹਨਾਂ ਦੀ ਪਲੈਨਿੰਗ ਨਜ਼ਰ ਆ ਰਹੀ ਆ। ਦੀਵਾਰਾਂ ਕਰਕੇ ਗੇਟ ਲਾ ਦਿੱਤੇ ਗਏ ਆ, ਜਦ ਕਿ ਕਾਨੂੰਨਨ ਅਸੀਂ ਸਰਕਾਰ ਨੂੰ ਡਿਵੈਲਪਮੈਂਟ ਚਾਰਜਸ ਦਿੱਤੇ ਬਗੈਰ, ਨਕਸ਼ਾ ਪਾਸ ਕਰਾਏ ਬਗੈਰ, ਸਰਕਾਰ ਕੋਲੋਂ ਰਿਹਾਇਸ਼ੀ ਏਰੀਆ ਨੂੰ ਕਮਰਸ਼ੀਅਲ ਬਣਾਏ ਤੋਂ ਬਿਨਾਂ ਅਸੀਂ ਇੱਕ ਇੱਟ ਵੀ ਨਹੀਂ ਲਾ ਸਕਦੇ। ਸਾਨੂੰ ਇਹ ਖਦਸ਼ਾ ਆ ਕਿ ਜੇ ਉਹ ਮਾਰਕੀਟ ਬਣ ਜਾਂਦੀ ਆ, ਕਮਰਸ਼ੀਅਲ ਬਣ ਜਾਂਦੀ ਆ, ਤੇ ਸਾਰਾ ਬਕਾਇਆ ਜਗ੍ਹਾ ਜਿੰਨੀ ਵੀ ਆ ਉਹ ਲੋਕਾਂ ਨੇ ਦੇਖੋ ਦੇਖੀ ਉਹਨੂੰ ਕਮਰਸ਼ੀਅਲ ਕਰ ਦੇਣਾ, ਔਰ ਜਿਹੜੇ ਲੋਕ ਉੱਥੇ ਰਹਿ ਰਹੇ ਆ ਉਹ ਸਾਨੂੰ ਸਾਰੇ ਮਿਲੇ। ਅਸੀਂ ਭਾਰਤੀ ਜਨਤਾ ਪਾਰਟੀ ਨੂੰ ਬਿਲੋਂਗ ਕਰਦੇ ਹਾਂ। ਮੈਂ 5 ਵਾਰੀ ਲਗਾਤਾਰ ਕੌਂਸਲਰ ਬਣਿਆ, 2 ਵਾਰ ਮੈਂ ਜ਼ਿਲ੍ਹਾ ਅਧਿਅਕਸ਼ ਰਿਹਾ ਬੀਜੇਪੀ ਦਾ। ਸਾਡੇ ਕੋਲ ਉਸ ਏਰੀਆ ਦਾ ਸਾਨੂੰ ਵਫਦ ਮਿਲਿਆ, ਉਹਨਾਂ ਨੇ ਕਿਹਾ ਕਿ ਇੱਥੇ ਜੋ ਸੜਕ ਦੇ ਉੱਪਰ ਖੜ੍ਹੇ ਹੋ ਕੇ ਸੌਦਾ ਖਰੀਦਣਗੇ ਤੇ ਸੜਕ ਦੀ ਟ੍ਰੈਫਿਕ ਰੁਕੇਗੀ, ਵਿਘਨ ਪਏਗਾ, ਲੜਾਈ ਝਗੜੇ ਹੋਣਗੇ, ਔਰ ਜਿਹੜੇ ਉੱਥੇ ਦੇ ਵਸਨੀਕ ਆ ਉਹ ਦਿਨ ਰਾਤ ਡਿਸਟਰਬ ਰਹਿਣਗੇ। ਉਹ ਅਸੀਂ ਉਹਨਾਂ ਦੀ ਭਲਾਈ ਲਈ ਅਸੀਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਨੂੰ ਨਿਭਾਵੇ। ਨਗਰ ਨਿਗਮ ਜੇ ਉੱਥੇ ਉਹ ਕਮਰਸ਼ੀਅਲ ਬਣਾ ਸਕਦੇ ਆ, ਜੇ ਨਕਸ਼ਾ ਪਾਸ ਕੀਤਾ ਆ ਤੇ ਸਾਨੂੰ ਕੋਈ ਇਤਰਾਜ਼ ਨਹੀਂ। ਜੇ ਉੱਥੇ ਕੋਈ ਨਕਸ਼ਾ ਪਾਸ ਨਹੀਂ, ਕੋਈ ਉਹਦੀ ਮਨਜ਼ੂਰੀ ਨਹੀਂ, ਤੇ ਉਹ ਜਿਹੜੀ ਉਸਾਰੀ ਆ ਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ ਇਮੀਡੀਏਟ ਕਰਨੀ ਚਾਹੀਦੀ ਹੈ। ਜੇ ਨਹੀਂ ਕੀਤੀ ਜਾਊਗੀ, ਅਸੀਂ ਇਸ ਤੋਂ ਉੱਪਰ ਫਿਰ ਚੰਡੀਗੜ੍ਹ ਜਾਵਾਂਗੇ, ਮਹਿਕਮੇ ਦੇ ਪ੍ਰਿੰਸੀਪਲ ਸੈਕਟਰੀ ਨੂੰ ਮਿਲਾਂਗੇ, ਮੁੱਖ ਮੰਤਰੀ ਜੀ ਨੂੰ ਮਿਲਾਂਗੇ। ਇਹ ਸਾਡੀ
ਉੱਥੇ ਕੋਈ ਉਸਾਰੀ ਹੋ ਵੀ ਰਹੀ ਹੁਣ?
ਉਸਾਰੀ ਹੋਣ ਤੋਂ ਬਾਅਦ ਬੰਦ ਹੋ ਚੁੱਕੀ ਆ, ਦੀਵਾਰਾਂ ਕਰ ਦਿੱਤੀਆਂ ਗਈਆਂ, ਗੇਟ ਲਾ ਦਿੱਤੇ ਗਏ ਆ। ਹੁਣ ਉਹ ਦੇਖ ਰਹੇ ਆ ਵੀ ਇਸ ਨੂੰ ਕੋਈ ਸ਼ਿਕਾਇਤ ਤਾਂ ਨਹੀਂ ਕਰਦਾ ਆਸ ਪੜੋਸ ਵਾਲਾ, ਕੋਈ ਢਵਾਉਣ ਵਾਸਤੇ ਕੋਈ ਪ੍ਰਸ਼ਾਸਨ ਜਾਂ ਨਗਰ ਨਿਗਮ ਕੋਲ ਤਾਂ ਨਹੀਂ ਜਾਂਦਾ। ਉਹ ਇਸ ਮੌਕੇ ਦੀ ਸਮਝ ਲਓ ਕਿ ਉਹ ਇੰਤਜ਼ਾਰ ਵਿੱਚ ਆ ਕਿ ਹੌਲੀ ਹੌਲੀ ਬਣਾ ਕੇ ਰੱਖ ਦਿਓ, ਜਦੋਂ ਹੋਰ 2 ਮਹੀਨੇ ਪੈ ਗਏ ਇਹਨੂੰ ਲੈਂਟਰ ਪਾਵਾਂਗੇ, ਉਸ ਤੋਂ ਬਾਅਦ ਇਹ ਕੰਧਾਂ ਕੱਢ ਕੇ ਇਹਦੇ ਦਰਵਾਜ਼ੇ ਲਾ ਦਾਂਗੇ, ਗੇਟ ਲਾ ਦਾਂਗੇ, ਸ਼ਟਰ ਲਾ ਦਾਂਗੇ।
ਤੁਹਾਨੂੰ ਨਹੀਂ ਲੱਗਦਾ ਜੇ?
ਸਾਨੂੰ ਇਹ ਡਰ ਆ ਕਿ ਉਹ ਜਿਹੜੀ ਬਿਲਡਿੰਗ ਬਣ ਰਹੀ ਆ ਉਹ ਨਗਰ ਨਿਗਮ ਦੇ ਕਿਸੇ ਨਾ ਕਿਸੇ ਅਫਸਰ ਦੀ ਮਿਲੀ ਭਗਤ ਨਾਲ ਬਣ ਰਹੀ ਹੈ, ਨਹੀਂ ਤਾਂ ਮਿਲੀ ਭਗਤ ਤੋਂ ਬਗੈਰ ਉਸਾਰੀ ਨਹੀਂ ਹੋ ਸਕਦੀ। ਮਿਲੀ ਭਗਤ ਨੂੰ ਵੀ ਛੱਡ ਦਿਓ, ਅਸੀਂ ਤਾਂ ਉਸ ਗੈਰ ਕਾਨੂੰਨੀ ਕਲੋਨੀ ਨੂੰ ਉੱਥੇ ਕਮਰਸ਼ੀਅਲ ਨਹੀਂ ਆਬਾਦ ਹੋਣ ਦੇਣਾ ਚਾਹੁੰਦੇ। ਬਾਕੀ ਰਿਹਾਇਸ਼ੀ ਜੇ ਕਿਸੇ ਨੇ ਬਣਾਉਣੀ ਹੈ ਤੇ ਉੱਥੇ ਆਲਰੇਡੀ ਕੋਠੀਆਂ ਬਣੀਆਂ ਹੋਈਆਂ, ਉੱਦਾਂ ਲੋਕ ਕੋਠੀਆਂ ਬਣਾ ਕੇ ਰਹਿਣ, ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਉੱਥੇ ਦੇ ਰਹਿਣ ਵਾਲੇ ਲੋਕਾਂ ਦਾ, ਵਸਨੀਕਾਂ ਦਾ ਦੁੱਖ ਦਰਦ ਸਮਝਦੇ ਹੋਏ ਅੱਜ ਦੀ ਇਹ ਪ੍ਰੈਸ ਕਾਨਫਰੰਸ ਕੀਤੀ ਹੈ। ਇਸ ਵਿੱਚ ਤੁਸੀਂ ਸਾਡੀ ਪ੍ਰੈਸ ਵੱਲੋਂ ਪ੍ਰਸ਼ਾਸਨ ਨੂੰ ਜਗਾਓ, ਮਦਦ ਕਰੋ ਤਾਂ ਕਿ ਇਹ ਗੈਰ ਕਾਨੂੰਨੀ ਕਾਰਵਾਈ ਨੂੰ ਰੋਕਿਆ ਜਾਵੇ।